ਕੋਈ ਵੀ ਗੁਰੂ ਦਾ ਸਿੱਖ ਦਾਨੀ ਹੋ ਹੀ ਨਹੀਂ ਸਕਦਾ। ਸਿੱਖ ਕਦੀ ਵੀ ਦਾਨੀ ਨਹੀਂ। ਸਿੱਖ ਕੀ ਹੈ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਤੇ ਦਾਤਾ ਕੌਣ ਹੈ? ਦਾਨੀ ਕੌਣ ਹੈ? ਦੱਦਾ ਦਾਤਾ ਇੱਕ ਹੈ। ਦੋ ਹੈਗੇ ਨੇ ਕਿਤੇ? ਦੋ ਹੈਗੇ ਨੇ? ਨਹੀਂ, ਇੱਕ ਹੈ। ਸਭ ਕੋ ਦੇਵਨਹਾਰ, ਜਿਹੜਾ ਸਾਰੇ ਸੰਸਾਰ ਨੂੰ ਦੇਣ ਵਾਲਾ। ਦੂਸਰੀ ਚੀਜ਼, ਗੁਰਮਤਿ ਸਿਧਾਂਤ ਇਸ ਗੱਲ ਦੇ ਕਤਈ ਵਿਰੋਧ ਵਿੱਚ ਨਹੀਂ ਕਿ ਜੇ ਮਾਲਕ ਧੀ ਦੇਵੇ ਤੇ ਕੋਈ ਬੁਰਾ ਮਨਾਵੇ, ਪੁੱਤ ਦੇਵੇ ਤੇ ਕੋਈ ਖੁਸ਼ੀ ਮਨਾਵੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ, ਪਿਤਾ ਦੇ ਘਰ, ਮਾਂ ਦੇ ਘਰ ਵੱਡੀ ਭੈਣ ਹੈ, ਭੈਣ ਬੇਬੇ ਨਾਨਕੀ। ਤੇ ਆਪ ਜੀ ਦੇ ਗਿਆਤ ਲਈ ਬੇਨਤੀ, ਭੈਣ ਬੇਬੇ ਨਾਨਕੀ ਦੇ ਸੰਤਾਨ ਨਹੀਂ ਹੋਈ। ਭੈਣ ਬੇਬੇ ਨਾਨਕੀ ਦੇ ਨਾ ਧੀ ਸੀ ਨਾ ਪੁੱਤ ਸੀ। ਕਿਉਂ? ਇਹ ਵਾਹਿਗੁਰੂ ਪਰਮੇਸ਼ਰ ਦੀ ਖੇਡ ਹੈ। ਵਾਹਿਗੁਰੂ ਧੀ ਦੇਵੇ ਸਿਰ ਮੱਥੇ, ਪੁੱਤ ਦੇਵੇ ਸਿਰ ਮੱਥੇ, ਨਾ ਦੇਵੇ ਤੇ ਉਹਦੀ ਮਰਜ਼ੀ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਨੇ ਕਿਹਾ ਕਿ ਭਾਈ ਬੂੜਿਆ, ਤੈਨੂੰ ਮੈਂ ਬੂੜੇ ਤੋਂ ਬਾਬਾ ਬੁੱਢਾ ਬਣਾਇਆ ਹੈ, ਤੂੰ ਪੁੱਤਰਾਂ ਦਾ ਦਾਨੀ ਹੈ, ਇੱਕ ਪੁੱਤਰ ਦੀ ਦਾਤ ਮੇਰੀ ਭੈਣ ਨੂੰ ਵੀ ਬਖਸ਼, ਅਰਦਾਸ ਕਰ। ਉੱਥੇ ਲੋੜ ਸੀ ਨਾ। ਕਿਉਂ ਇਹ ਸ਼ਰੀਕ ਪੈਦਾ ਕੀਤੇ ਗਏ ਸਮੇਂ ਸਮੇਂ ਨਾਲ। ਦੂਸਰਾ, ਹੁਣ ਗੁਰਬਾਣੀ ਚੋਂ ਗੁਰੂ ਦੇ ਸਿੱਖ ਦਾ ਜੀਵਨ ਕਿਹੋ ਜਿਹਾ? ਬਾਬਾ ਬੁੱਢਾ ਜੀ ਕੌਣ ਹੈ? ਸਿੱਖ। ਤੇ ਸਿੱਖ ਦਾ ਜੀਵਨ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤਿਆਵੈ, ਮਨ ਵੇਚੈ ਮਨ ਵੇਚੈ ਸਤਿਗੁਰ ਕੇ ਪਾਸ। ਬਾਬਾ ਬੁੱਢਾ ਜੀ ਨੇ ਮਨ ਕਿੱਥੇ ਵੇਚਿਆ? ਸਤਿਗੁਰ ਕੇ ਪਾਸ। ਬਾਬਾ ਬੁੱਢਾ ਜੀ ਨੇ ਕਿਤੇ ਗੱਦੀ ਲਾ ਕੇ ਨਹੀਂ ਬੈਠੇ। ਬਾਬਾ ਬੁੱਢਾ ਜੀ ਨੇ ਕਿਸੇ ਤੋਂ ਮੱਥੇ ਨਹੀਂ ਟਿਕਾਏ। ਬਾਬਾ ਬੁੱਢਾ ਜੀ ਨੇ ਕਿਸੇ ਦੀ ਝੋਲੀ 'ਚ ਫਲ ਨਹੀਂ ਪਾਏ। ਬਾਬਾ ਬੁੱਢਾ ਜੀ ਗੁਰੂ ਦੇ ਸਿੱਖ ਕਿਰਤੀ ਨੇ, ਕਿਰਤੀ। ਥੋੜੀ ਜਿਹੀ ਬੇਨਤੀ ਮੈਂ ਬਾਬਾ ਬੁੱਢਾ ਜੀ ਦੇ ਜੀਵਨ ਬਾਰੇ। ਇੱਕ ਸੌ ਪੰਜੀ ਵਰੇ ਦੀ ਉਮਰ ਕੁੱਲ ਬਾਬਾ ਬੁੱਢਾ ਜੀ ਦੀ। ਬਾਰਾਂ ਸਾਲ ਦੀ ਉਮਰ ਵਿੱਚ ਸੰਗਤ ਚ ਆਏ। ਇੱਕ ਸੌ ਪੰਜੀ ਸਾਲ ਦੀ ਉਮਰ ਚੋਂ ਇੱਕ ਸੌ ਤੇਰਾਂ ਸਾਲ ਗੁਰੂ ਘਰ ਦੀ ਸੇਵਾ ਕੀਤੀ। ਦਸ ਗੁਰੂ ਸਾਹਿਬਾਂ ਦੇ ਵਿੱਚੋਂ ਅੱਠ ਗੁਰੂ ਸਾਹਿਬਾਂ ਦੇ ਸਰੀਰਕ ਦਰਸ਼ਨ ਬਾਬਾ ਬੁੱਢਾ ਜੀ ਨੇ ਕੀਤੇ। ਅੱਠ ਗੁਰੂ ਸਾਹਿਬਾਂ ਦੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛੱਡ ਕੇ ਅੱਠ ਗੁਰੂ ਸਾਹਿਬਾਂ ਦੇ ਸਰੀਰਕ ਦਰਸ਼ਨ ਕੀਤੇ। ਛੇ ਗੁਰੂ ਸਾਹਿਬਾਂ ਨੂੰ ਗੁਰੂ ਰੂਪ ਵਿੱਚ ਸਾਹਮਣੇ ਬੈਠਿਆ ਜਾਣ ਕੇ ਚਰਨਾਂ ਤੇ ਮੱਥਾ ਟੇਕਿਆ। ਪੰਜ ਗੁਰੂ ਸਾਹਿਬਾਂ ਨੂੰ ਗੁਰਤਾ ਗੱਦੀ ਦੀ ਦਸਤਾਰ ਮਰਿਆਦਾ ਆਪਣੇ ਹੱਥੀਂ ਨਿਭਾਈ।
ਔਰ ਬਾਕੀ ਦਸਵੇਂ ਪਾਤਸ਼ਾਹ ਤੱਕ ਗੁਰਤਾ ਗੱਦੀ ਦੀ ਮਰਿਆਦਾ ਬਾਬਾ ਬੁੱਢਾ ਜੀ ਦੇ ਪਰਿਵਾਰ ਦੇ ਜੀ ਕਰਦੇ ਰਹੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਉਮਰ ਜਦੋਂ ਪੰਜ ਵਰੇ ਦੀ ਹੋਈ ਨਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਭੇਜਿਆ ਬਾਬਾ ਬੁੱਢਾ ਜੀ ਕੋਲ। ਕਾਹਦੇ ਵਾਸਤੇ? ਵਿੱਦਿਆ ਪੜ੍ਹਨ ਵਾਸਤੇ। ਵਿੱਦਿਆ ਪੜ੍ਹ ਲਈ ਗਏ। ਤੇ ਬਾਬਾ ਬੁੱਢਾ ਜੀ ਵਡੇਰੀ ਉਮਰ, ਸੌ ਸਾਲ ਤੋਂ ਉੱਪਰ ਉਮਰ, ਤੇ ਖੇਤੀ 'ਚ ਕੰਮ ਕਰਦੇ ਨੇ, ਪੈਰ ਲਿਬੜੇ ਹੋਏ ਮਿੱਟੀ ਨਾਲ ਤੇ ਕੱਪੜੇ ਲਿਬੜੇ ਹੋਏ ਮਿੱਟੀ ਨਾਲ, ਹੱਥ, ਖੇਤੀ ਦਾ ਕੰਮ ਇਸੇ ਤਰ੍ਹਾਂ ਹੀ ਨਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਖਿਆ, ਤੁਸੀਂ ਏਡੇ ਮਹਾਨ ਸਿੱਖ ਤੇ ਮਿੱਟੀ ਨਾਲ ਹੱਥ ਪੈਰ ਲਿਬੜੇ। ਤੇ ਬਾਬਾ ਬੁੱਢਾ ਜੀ ਨੇ ਆਖਿਆ ਸੀ, ਤੁਸੀਂ ਆਏ ਹੋ ਗੁਰੂ ਦੇ ਸੁਪੁੱਤਰ, ਸਤਿਕਾਰਯੋਗ ਹੋ, ਤੁਹਾਨੂੰ ਗੁਰੂ ਦਾ ਸਿਧਾਂਤ ਦੱਸਾਂ। ਗੁਰੂ ਨਾਨਕ ਦੇ ਘਰ ਵਿੱਚ ਕਿਰਤੀ ਦਾ ਸਤਿਕਾਰ ਹੈ, ਗੁਰੂ ਨਾਨਕ ਦੇ ਘਰ ਵਿੱਚ ਵਿਹਲੜ ਪ੍ਰਵਾਨ ਨਹੀਂ। ਇਹ ਬਾਬਾ ਬੁੱਢਾ ਜੀ ਦਾ ਬਚਨ। ਬਾਬਾ ਬੁੱਢਾ ਸਾਹਿਬ ਜੀ। ਹੁਣ ਦੂਸਰੀ ਗੱਲ, ਫਿਰ ਉਹ ਵੇਖੋ ਜੀ, ਉਹ ਗੰਢਾ, ਜੇ ਉਹ ਗੰਢੇ ਨੂੰ ਮੁੱਕੀ ਮਾਰੀ, ਉਹਦੇ ਚੋਂ ਤੁਰੀ ਜੀ ਨਿਕਲ ਕੇ ਬਾਹਰ ਗਈ। ਤੇ ਫਿਰ ਬਾਬਾ ਜੀ ਨੇ ਕਿਹਾ ਵੀ ਤੁਹਾਡਾ ਪੁੱਤਰ ਹੋਏਗਾ ਜਿਹੜਾ ਦੁਸ਼ਮਣਾਂ ਦੇ ਸਿਰ ਇਸ ਤਰ੍ਹਾਂ ਲਾਏਗਾ। ਮਤਲਬ ਬਹਾਦਰ ਬਣਨ ਵਾਸਤੇ ਉਹ ਗੰਢਾ ਤੋੜਨਾ ਬੜਾ ਜ਼ਰੂਰੀ ਹੈ। ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਹਾਦਰੀ ਪਿੱਛੇ ਗੰਢਾ ਕਿੱਥੋਂ ਲਿਆਓਗੇ? ਨੌਵੇਂ ਪਾਤਸ਼ਾਹ ਜੀ ਦੀ ਬਹਾਦਰੀ ਪਿੱਛੇ ਗੰਢਾ ਕਿੱਥੇ ਲਿਆ ਕਿੱਥੋਂ ਲਿਆਓਗੇ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਗੇ ਪੰਜ ਸੁਪੁੱਤਰ ਨੇ, ਪੰਜ ਸੁਪੁੱਤਰ, ਬਾਬਾ ਟੱਲ ਰਾਏ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਰੀਬ ਨਵਾਜ਼ ਜੀ। ਸਭ ਤੋਂ ਛੋਟੀ ਸੁਪੁੱਤਰੀ ਬੀਬੀ ਵੀਰੋ ਧੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਤੇ ਨਹੀਂ ਆਖਿਆ, ਬਾਬਾ ਬੁੱਢਾ ਜੀ ਤੇ ਮੌਜੂਦ ਨੇ, ਉਦੋਂ ਤੇ ਨਹੀਂ ਆਖਿਆ ਵੀ ਜਾ ਕੇ ਉਹਨਾਂ ਕੋਲੋਂ ਅਰਦਾਸ ਕਰੋ ਫਿਰ ਘਰ 'ਚ ਪੁੱਤਰ ਹੋਏਗਾ। ਨਹੀਂ ਨਹੀਂ, ਜਦੋਂ ਅਸੀਂ ਇਹ ਗੱਲਾਂ ਕਰਦੇ ਹਾਂ, ਇਹ ਸਿਧਾਂਤ ਦੇ ਵਿਪਰੀਤ ਚਲੀਆਂ ਜਾਂਦੀਆਂ ਨੇ। ਇਹਦੇ ਨਾਲ ਬਾਬਾ ਬੁੱਢਾ ਜੀ ਦਾ ਜੀਵਨ ਉੱਚਾ ਨਹੀਂ ਹੁੰਦਾ, ਸਗੋਂ ਅਸੀਂ ਗੁਰੂ ਦੀ ਸ਼ਰੀਕਤ ਕਰਨ ਦਾ ਉਹਨਾਂ ਦੇ ਮੱਥੇ ਤੇ ਦੋਸ਼ ਲਾਉਂਦੇ ਹਾਂ। ਗੁਰੂ ਘਰ ਨਾਲ ਨੇੜਤਾ ਹੈ ਤੇ ਬਾਬਾ ਬੁੱਢਾ ਜੀ ਤੇ ਜਾਂਦੇ ਨੇ ਗੁਰੂ ਘਰ 'ਚ, ਮਾਤਾ ਜੀ ਜਾਂਦੇ ਨੇ ਹਮੇਸ਼ਾ, ਲੰਗਰ ਪ੍ਰਸ਼ਾਦਾ ਲੈ ਕੇ ਜਾਂਦੇ ਨੇ, ਖੇਤੀਬਾੜੀ ਦਾ ਕੰਮ ਹੈ, ਹਮੇਸ਼ਾ ਜਾਂਦੇ ਨੇ ਮਾਤਾ ਗੰਗਾ ਜੀ, ਸਤਿਗੁਰੂ ਪਾਤਸ਼ਾਹ ਜੀ ਆਪ ਜਾਂਦੇ ਨੇ। ਪਰਿਵਾਰਕ ਸੁੱਖਾਂ ਦੁੱਖਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ। ਹੁਣ ਅਸੀਂ ਇਹਨੂੰ ਸ਼ਰੀਕਤ ਪੈਦਾ ਕੀਤੀ, ਸ਼ਰੀਕ। ਹੁਣ ਗੁਰੂ ਦਾ ਸਿੱਖ ਹੋ ਕੇ ਦੇਖੋ, ਸਿੱਖ ਜਿਹੜਾ ਆਪਣੇ ਥਾਂ ਤੇ ਮਹਾਨ ਹੈ, ਸਿੱਖ ਦਾ ਸਤਿਕਾਰ ਹੈ, ਪਰ Sikh Hamesha Sikh Hai, ਸਿੱਖ Guru Di Brabri Nahi Kar Sakda. ਕਿਉਂ? ਕਿਉਂਕਿ ਸਿੱਖ ਨੇ ਕਿੱਥੇ ਮਨ ਵੇਚਣਾ? ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹਦੀ ਆਪਣੀ ਕਾਮਨਾ ਹੀ ਕੋਈ ਨਾ ਰਹੀ। ਕਾਹਦੀ ਕਾਮਨਾ? ਮੱਥੇ ਟਿਕਾਉਣ ਦੀ।
ਪੈਰ ਪੁਜਾਉਣ ਦੀ, ਜਿਹਨੇ ਆਪਣਾ ਆਪ ਮਿਟਾ ਹੀ ਲਿਆ, ਜਿਹਨੇ ਮੈਂ ਮੇਰੀ ਖਤਮ ਹੀ ਕਰ ਲਈ, ਉਹ ਧੰਨ ਬਾਬਾ ਬੁੱਢਾ ਜੀ। ਹੁਣ ਕੋਈ ਗੁਰੂ ਦਾ ਸਿੱਖ ਮਿਲਦਾ ਨਾ, ਦੇਖੋ ਗੁਰੂ ਦਾ ਸਿੱਖ ਮਿਲੇ, ਉਹਨੂੰ ਪੁੱਛੋ ਕੀ ਹਾਲ ਹੈ, ਆਖੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰ। ਗੱਲ ਸਮਝ ਆਉਂਦੀ ਹੈ ਨਾ? ਸਿੱਖ ਨੂੰ ਪੁੱਛੋ ਕੀ ਹਾਲ ਹੈ, ਉਹ ਆਖੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਕਿਰਪਾ। ਗੱਲ ਸਮਝ ਆਉਂਦੀ ਹੈ ਨਾ? ਤੇ ਸਿੱਖ ਨੂੰ ਪੁੱਛੋ ਵੀ ਕੀ ਹਾਲ ਹੈ, ਤੇ ਸਿੱਖ ਅੱਗੋਂ ਆਖੇ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ, ਉੱਥੇ ਫਿਰ ਜ਼ਰੂਰ ਵਿਚਾਰਨਾ ਪਏਗਾ। ਧੰਨ ਬਾਬਾ ਦੀਪ ਸਿੰਘ ਸਾਹਿਬ ਜਿਨ੍ਹਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀ ਵਡਿਆਈ ਲਈ ਆਪਣਾ ਸੀਸ ਦਿੱਤਾ। ਅਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਗੁਰੂ ਦੇ ਬਰਾਬਰ ਖੜਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਦੀ ਵੀ ਸਿੱਖ Guru Di Brabri Nahi Kar Sakda. ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਤ ਵਡਿਆਈ। ਫਿਰ ਸਮੇਂ-ਸਮੇਂ ਨਾਲ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਨਵੀਆਂ ਨਵੀਆਂ ਮਰਿਆਦਾ ਆਉਂਦੀਆਂ ਨੇ। ਇਹਨੇ ਪਾਠ ਚੌਪਈ ਸਾਹਿਬ ਦੇ, ਇਹਨੇ ਜਪਜੀ ਸਾਹਿਬ ਦੇ, ਇਹਨੇ ਸੁਖਮਨੀ ਸਾਹਿਬ ਦੇ। ਦੁਪਹਿਰ ਦੇ ਆਹ ਵੇਲੇ ਤੁਸੀਂ ਪੜ੍ਹੋਗੇ, ਜੋ ਤੁਹਾਨੂੰ ਕਿਤਿਓਂ ਨਹੀਂ ਮਿਲਿਆ ਉੱਥੋਂ ਮਿਲੇਗਾ, ਜੋ ਤੁਹਾਨੂੰ ਕਿਤਿਓਂ ਨਹੀਂ ਮਿਲਿਆ ਉੱਥੇ ਮਿਲੇਗਾ। ਤੇ ਜੇ ਕੋਈ ਬੋਲੇ ਤੇ ਫਿਰ ਅੱਗੋਂ ਸਵਾਲ ਕੀ, ਜਵਾਬ ਕੀ ਹਨ? ਬਾਣੀ ਤੇ ਪੜ੍ਹਦੇ ਨੇ, ਇਹੀ ਹੁੰਦਾ ਨਾ, ਬਾਣੀ ਤੇ ਪੜ੍ਹਦੇ ਨੇ। ਹੁਣ ਮੈਂ ਤੁਹਾਡੇ ਤੇ ਸਵਾਲ ਕਰਨਾ, ਸਮਾਪਤੀ ਤੋਂ ਬਾਅਦ ਭਾਈ ਸਾਹਿਬ ਜੀ ਤਾਬਿਆ ਬੈਠੇ ਜਾਂ ਗੁਰੂ ਕੇ ਕੀਰਤਨੀਏ ਪੜ੍ਹਨ, ਆਪਾਂ ਆਖਣਾ ਜੀ ਸਮਾਪਤੀ ਹੋ ਗਈ, ਭਾਈ ਸਾਹਿਬ ਜੀ ਆਨੰਦ ਸਾਹਿਬ ਪੜ੍ਹ ਦਿਓ, ਇਹੀ ਆਖਣਾ। ਤੇ ਭਾਈ ਸਾਹਿਬ ਸੋਹਿਲਾ ਸ਼ੁਰੂ ਕਰਨ, ਸੋਹਿਲਾ ਪੜ੍ਹਨ। ਆਓ ਸੰਗਤ ਜੀ ਰਲ ਕੇ ਸੋਹਿਲਾ ਪੜ੍ਹੀਏ। ਤੇ ਤੁਸੀਂ ਆਖੋਗੇ ਨਹੀਂ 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 ਸੋਹਿਲਾ ਨਹੀਂ ਪੜ੍ਹਨਾ, ਆਨੰਦ ਸਾਹਿਬ ਪੜ੍ਹਨਾ। ਤੇ ਭਾਈ ਸਾਹਿਬ ਆਖਣਗੇ ਫਿਰ ਕੀ ਹੋ ਗਿਆ, ਬਾਣੀ ਤੇ ਪੜ੍ਹਨੀ ਹੈ, ਬਾਣੀ ਤੇ ਪੜ੍ਹ ਰਹੇ। ਬੱਚਾ ਬੱਚੀ ਬੈਠੇ ਹੋਣ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ, ਭਾਈ ਸਾਹਿਬ ਨੂੰ ਕਹੋ ਜੀ ਲਾਵਾਂ ਪੜ੍ਹੋ। ਭਾਈ ਸਾਹਿਬ ਆਖਣ ਨਹੀਂ ਨਹੀਂ ਲਾਵਾਂ ਨਹੀਂ ਪੜ੍ਹਨੀਆਂ, ਮੈਂ ਪੜ੍ਹਨ ਲੱਗਾ ਰਾਮ ਕਲੀ ਸੱਦ ਆਇਆ ਹਕਾਰਾ ਚੱਲਣ ਵਾਰਾ। ਤੇ ਤੁਸੀਂ ਆਖੋਗੇ ਹੱਦ ਹੋ ਗਈ ਭਾਈ ਸਾਹਿਬ ਲਾਵਾਂ ਪੜ੍ਹੋ। ਤੇ ਭਾਈ ਸਾਹਿਬ ਆਖਣਗੇ ਬਾਣੀ ਤੇ ਪੜ੍ਹ ਰਿਹਾ, ਇਹ ਬਾਣੀ ਨਹੀਂ, ਬਾਣੀ ਤੇ ਪੜ੍ਹ ਰਿਹਾ। ਸ਼ਾਮਾਂ ਦਾ ਵੇਲਾ, ਹੁਣ ਸ਼ਾਮਾਂ ਹੋਣੀਆਂ ਇੱਥੇ, ਰਹਿਰਾਸ ਦਾ ਵੇਲਾ ਹੋਣਾ, ਤੇ ਭਾਈ ਸਾਹਿਬ ਉਦੋਂ ਰਹਿਰਾਸ ਵੇਲੇ ਪੜ੍ਹਨ ਜਪਜੀ ਸਾਹਿਬ। ਹੁਣ ਤੁਸੀਂ ਆਖੋ ਜਪਜੀ ਸਾਹਿਬ ਕਿਉਂ ਪੜ੍ਹਦੇ ਹੋ? ਤੇ ਭਾਈ ਸਾਹਿਬ ਆਖਣ ਬਾਣੀ ਤੇ ਬਾਣੀ ਤੇ ਪੜ੍ਹ ਰਿਹਾ, ਕਾਹਦਾ ਵਿਰੋਧ ਹੈ? ਤੁਹਾਡੇ ਮਨ ਚ ਈਰਖਾ ਹੈ ਕੀ? ਤੁਹਾਨੂੰ ਬਾਣੀ ਚੰਗੀ ਨਹੀਂ ਲੱਗਦੀ? ਜਪਜੀ ਸਾਹਿਬ ਬਾਣੀ ਨਹੀਂ ਹੈ, ਬਾਣੀ ਦਾ ਪਾਠ ਹੋ ਰਿਹਾ। ਉਸ ਤੋਂ ਬਾਅਦ ਕੀਰਤਨੀ ਆ ਜਾਣ। ਹੁਣ ਵਕਤ ਹੈ ਆਰਤੀ ਦਾ, ਤੇ ਰਾਤ ਨੂੰ ਸ਼ਾਮਾਂ ਦੇ ਵੇਲੇ ਗੁਰੂ ਕੇ ਕੀਰਤਨੀਏ ਵਾਜੇ ਖੋਲਣ ਤੇ ਫਿਰ ਸ਼ਬਦ ਪੜ੍ਹਨ, ਬਾਬੀਆ ਅੰਮ੍ਰਿਤ ਵੇਲੇ ਬੋਲਿਆ ਤੇ ਆਸਾ ਕੀ ਵਾਰ ਸ਼ੁਰੂ ਕਰ ਦੇਣ। ਤੇ ਤੁਸੀਂ ਆਖੋਗੇ ਵੀ ਆ ਵੇਲਾ ਆਸਾ ਕੀ ਵਾਰ ਦਾ, ਤੇ ਤੁਹਾਨੂੰ ਆਖਣ ਨਾ ਬਾਣੀ ਤੇ ਪੜ੍ਹ ਰਹੇ ਆ, ਇਹ ਬਾਣੀ ਨਹੀਂ, ਆਸਾ ਕੀ ਵਾਰ ਬਾਣੀ ਨਹੀਂ, ਬਾਣੀ ਤੇ ਪੜ੍ਹ ਰਹੇ ਆ।
ਜਿਹੜੇ ਸਿਰਫ ਇਸੇ ਗੱਲ ਤੇ ਕਹਿੰਦੇ ਨਾ, ਉਹ ਥੋੜਾ ਜਿਹਾ ਵਿਚਾਰਿਓ, ਬਾਣੀ ਤੇ ਹੈ, ਬਾਣੀ ਤੇ ਪੜ੍ਹਨੀ ਹੈ, ਪਰ ਜਿਹੜੀ ਮਰਿਆਦਾ ਗੁਰੂ ਨੇ ਦੱਸੀ ਉਸ ਮੁਤਾਬਕ।